ਬਾਈ ਜੀ, ਬਹੁਤ ਬਹੁਤ ਧੰਨਵਾਦ ਭੈਣ ਭਰਾਵਾਂ ਦਾ। ਚਲੋ ਸਾਡੀਆਂ ਅਪੀਲਾਂ ਹਨਾ, ਜਿਵੇਂ ਕਿ ਤੁਹਾਨੂੰ ਪਤਾ ਇਸ ਬੇਜ਼ੁਬਾਨ ਨੂੰ ਦੋਨਾਂ ਅੱਖਾਂ ਤੋਂ ਨਹੀਂ ਦਿਖਦਾ ਹਨਾ, ਤੇ ਇਹਦੀਆਂ ਚਾਰੋਂ ਲੱਤਾਂ ਨਹੀਂ ਕੰਮ ਕਰਦੀਆਂ, ਉਹਦੀ ਇੱਕ ਲੱਤ ਟੁੱਟੀ ਹੈ, ਠੀਕ ਹੈ। ਤੇ ਇੱਥੇ ਦੋ ਹੋਰ ਫਿਰਦੇ ਉੱਧਰ ਪਰਲੇ ਲੱਕੜਾਂ ਦੇ ਪਰਲੇ ਪਾਸੇ। ਸਾਰੇ ਬੱਚੇ ਮੰਨ ਕੇ ਚਲੋ ਤੁਸੀਂ ਪੈਰਾਲਾਈਜ਼ ਹੁੰਦੇ ਆ ਆਪਣੇ ਕੋਲੇ ਜਿੰਨੇ ਵੀ ਆਉਂਦੇ ਆ। ਆਪਾਂ ਚਲੋ ਤੁਹਾਡੇ ਭੈਣ ਭਰਾਵਾਂ ਦੀ ਸਪੋਰਟ ਨਾਲ, ਤੁਹਾਡੇ ਪਿਆਰ ਕਰਕੇ ਸਾਨੂੰ ਹੌਸਲਾ ਮਿਲਦਾ, ਤੁਹਾਡੇ ਕਮੈਂਟਾਂ ਨਾਲ ਹਨਾ, ਤੁਹਾਡੇ ਸ਼ੇਅਰ ਇੱਕ ਤਾਂ ਵੱਧ ਤੋਂ ਵੱਧ ਕਰਿਆ ਕਰੋ ਵੀਡੀਓ, ਇੱਕ ਕਮੈਂਟ ਲਾਜ਼ਮੀ ਕਰਿਆ ਕਰੋ। ਤੁਹਾਡੇ ਕਮੈਂਟ ਨਾਲ ਐਂ ਸਮਝ ਲਓ ਹੌਸਲਾ ਦੁੱਗਣਾ ਚੌਗਣਾ ਹੋ ਜਾਂਦਾ ਤੇ ਫਿਰ ਦਿਲ ਵੱਧ ਵੱਧ ਕੇ ਕਰਦਾ ਵੀ ਯਾਰ ਆਪਾਂ ਇਹ ਬੇਜ਼ੁਬਾਨਾਂ ਦੀ ਹੈਲਪ ਕਰੀਏ, ਇਹਨਾਂ ਦੀ ਮਦਦ ਕਰੀਏ। ਤੇ ਇਹਦੀਆਂ ਚਾਰੋਂ ਲੱਤਾਂ ਨਹੀਂ ਕੰਮ ਕਰਦੀਆਂ ਤੁਹਾਨੂੰ ਪਤਾ, ਤੇ ਇਹਦਾ ਜਸਮੋਹਨਜੀਤ ਭੈਣ ਨੇ ਟ੍ਰੀਟਮੈਂਟ ਸ਼ੁਰੂ ਕਰਵਾਇਆ ਸੀਗਾ। ਇਹ ਬਈ ਅੱਜ ਐਂ ਸਮਝ ਲਓ ਵੀ ਅਗਲੀਆਂ ਦੋਨੋਂ ਲੱਤਾਂ ਇਹਦੀਆਂ ਕੰਮ ਕਰਨ ਲੱਗ ਗਈਆਂ। ਤੇ ਦੂਜਾ ਅਮਰਜੀਤ ਭੈਣ, ਬਹੁਤ ਬਹੁਤ ਧੰਨਵਾਦ ਭੈਣੇ ਤੁਹਾਡਾ। ਤੇ ਆਪਣਾ ਹਰਜਿੰਦਰ ਬਾਈ ਜੀ ਨਕੋਦਰ ਤੋਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਰੋਹਿਤ ਭਰਾ, ਇਹ ਭੈਣ ਭਰਾਵਾਂ ਨੇ ਹਨਾ, ਸਾਰੇ ਭੈਣ ਭਰਾਵਾਂ ਨੇ ਸੇਵਾ ਭੇਜੀ ਆ। ਤਾਂ ਇਸ ਚੀਜ਼ ਨਾਲ ਸਾਨੂੰ ਐਂ ਹੋ ਜਾਂਦਾ ਵੀ ਜਿੱਥੇ ਤੁਸੀਂ ਸੇਵਾ ਭੇਜਦੇ ਹੋ, ਐਂ ਸਮਝ ਲਓ ਵੀ ਇੱਕ ਕਿਸੇ ਬੇਜ਼ੁਬਾਨ ਦਾ ਢਿੱਡ ਭਰਦਾ, ਉਹਦਾ ਮੰਨ ਕੇ ਚਲੋ ਉਹਦੀਆਂ ਦਵਾਈਆਂ ਦਾ ਹੱਲ ਹੋ ਜਾਂਦਾ, ਉਹਦੀ ਫੀਡ ਦਾ, ਰੋਟੀ ਦਾ, ਢਿੱਡ ਭਰਨ ਦਾ ਹੱਲ ਹੋ ਜਾਂਦਾ। ਇਸੇ ਤਰ੍ਹਾਂ ਹੀ ਭੈਣ ਭਰਾਵਾਂ ਨੂੰ ਮੈਂ ਕਹਿਣਾ ਵੀ ਤੁਸੀਂ ਜ਼ਰੂਰ ਸਾਨੂੰ ਤਿਲ ਫੁੱਲ ਹੁੰਗਾਰਾ ਭਰਿਆ ਕਰੋ, ਸਾਥ ਦਿਆ ਕਰੋ ਤੇ ਆਪਾਂ ਇਹੋ ਜਿਹੇ ਪਤਾ ਨਹੀਂ ਕਿੰਨੇ ਬੇਜ਼ੁਬਾਨਾਂ ਦੀ ਹੈਲਪ ਕਰ ਸਕਾਂਗੇ ਰਲ ਮਿਲ ਕੇ ਸਾਰੇ ਭੈਣ ਭਰਾਵਾਂ ਦੇ। ਤਾਂ ਮੈਂ ਤੁਹਾਨੂੰ ਬੇਨਤੀ ਮੇਰੀ ਇਹੋ ਹੀ ਹੁੰਦੀ ਹੈ ਜੀ ਵੀ ਫੀਡ ਦੀ ਸੇਵਾ ਜ਼ਰੂਰ ਕਰਿਆ ਕਰੋ, ਮੈਡੀਸਨ ਦੀ। ਇਹਨਾਂ ਨੂੰ ਇੱਕ ਇੱਕ ਕਰਕੇ ਤੁਸੀਂ ਗੋਦ ਲੈ ਲਓ ਹਨਾ, ਵੀ ਆਹ ਬੱਚਾ ਮੇਰਾ ਭਾਈ, ਇਹਦਾ ਮੈਂ ਟ੍ਰੀਟਮੈਂਟ ਕਰਾਉਣਾ ਆ, ਤਾਂ ਆਹ ਮੇਰਾ, ਇਹਦਾ ਜੋ ਵੀ ਫੀਡ ਦਾ, ਰੋਟੀ ਦਾ, ਮੰਨ ਕੇ ਚਲੋ ਤੁਹਾਨੂੰ ਫੀਡ ਮਿਲ ਜਾ ਕਰੂਗੀ ਜਾਂ ਦਵਾਈਆਂ ਮਿਲ ਜਾ ਕਰਨਗੀਆਂ। ਸਾਨੂੰ ਸਿਰਫ ਫੀਡ ਨਾਲ ਤੇ ਦਵਾਈ ਨਾਲ ਆ ਬਈ, ਸਾਨੂੰ ਉਹ ਚੀਜ਼ ਮਿਲੀ ਜਾਵੇ ਤਾਂ ਅਸੀਂ ਪਤਾ ਨਹੀਂ ਕਿੰਨੇ ਕੁ ਬੱਚਿਆਂ ਦੀ ਆਪਾਂ, ਕਿਉਂਕਿ ਆਪਣੇ ਕੋਲੇ ਜਗ੍ਹਾ ਵੀ ਬਹੁਤ ਆ ਸੁੱਖ ਨਾਲ, ਪ੍ਰਮਾਤਮਾ ਦੀ ਮਿਹਰ ਨਾਲ, ਤੁਹਾਡੀ ਮਿਹਰ ਨਾਲ ਹਨਾ। ਤਾਂ ਇੱਕ ਚੀਜ਼ ਮੈਂ ਤੁਹਾਨੂੰ ਹੋਰ ਕਹਿਣਾ ਬਈ, ਜੇ ਤੁਸੀਂ ਮੈਨੂੰ ਸਾਰੇ ਭੈਣ ਭਰਾਵਾਂ ਨੇ ਜੇ ਮੇਰਾ ਸਾਥ ਦਿੱਤਾ ਹਨਾ, ਜੇ ਮੇਰੇ ਕੋਲ ਫੰਡ ਆਇਆ ਤੇ ਬਈ ਆਪਾਂ ਕੁਛ ਬਣਾਇਆ ਹਨਾ। ਐ ਨਹੀਂ ਵੀ ਆਪਾਂ ਬੇਫਾਲਤੂ ਪੈਸਾ ਮੈਂ ਕਦੇ ਕਿਤੇ ਵੀ ਨਹੀਂ ਖਰਚ ਕੀਤਾ। ਆਹ ਦੇਖ ਲਓ, ਮੇਰੇ ਕੋਲੇ ਪੈਸਿਆਂ ਦਾ ਪਹਿਲੀ ਗੱਲ ਤਾਂ ਹਿਸਾਬ ਲਿਖਿਆ ਹੁੰਦਾ। ਦੂਜੀ ਗੱਲ ਬਈ ਆਪਾਂ ਨੇ ਕੋਲੇ ਵੇਖ ਲਓ ਕੀ ਸੀ, ਆਪਣੇ ਕੋਲੇ ਡੱਕਾ ਵੀ ਨਹੀਂ ਸੀਗਾ। ਆਪਾਂ ਜਗ੍ਹਾ ਲਈ ਹਨਾ, ਇਹਨਾਂ ਵਾਸਤੇ ਲਈ ਹੈ ਬਈ ਜਗ੍ਹਾ, ਤੁਹਾਡੇ ਸਾਹਮਣੇ ਆ ਹਨਾ, ਰੋਜ਼ਾਨਾ ਤੁਸੀਂ ਦੇਖਦੇ ਹੋ ਵੀ ਇਹ ਬੇਜ਼ੁਬਾਨਾਂ ਵਾਸਤੇ ਜਗ੍ਹਾ ਤੇ ਇਹੀ ਇੱਥੇ ਫਿਰਦੇ ਹੁੰਦੇ ਆ। ਤੁਸੀਂ ਕਦੇ ਨਹੀਂ ਦੇਖੋਗੇ ਵੀ ਮੇਰਾ ਮੰਜਾ ਡਾਹਿਆ ਪਿਆ ਜਾਂ ਸਾਡੇ ਕਿਸੇ, ਹਾਂ ਉਵੇਂ ਡਾਹ ਲਈਏ ਕੋਲੇ ਬੈਠਣ ਵਾਸਤੇ, ਮਨ ਪਰਚਾਉਣ ਵਾਸਤੇ, ਉਹ ਗੱਲ ਵੱਖਰੀ ਆ। ਪਰ ਇਹ ਨਹੀਂ ਬਈ ਕਦੇ ਕੋਈ ਮੰਨ ਕੇ ਚਲੋ ਵੀ ਇੱਥੇ ਕੋਈ ਰਹਿੰਦਾ, ਹੋਰ ਵੀ ਰਹਿੰਦਾ, ਹੋਰ ਕੋਈ ਨਹੀਂ ਰਹੂਗਾ ਬਈ, ਇੱਥੇ ਇਹੀ ਰਹਿੰਦੇ ਆ ਹਨਾ। ਤਾਂ ਇਹਨਾਂ ਚੀਜ਼ਾਂ ਨਾਲ ਬਹੁਤ, ਮੰਨ ਕੇ ਚੱਲੋ ਤੁਹਾਨੂੰ ਪਤਾ ਸਾਨੂੰ ਵੀ ਹੌਸਲਾ ਮਿਲਦਾ। ਤੁਹਾਡਾ ਪਿਆਰ ਸਪੋਰਟ ਸਾਨੂੰ ਜ਼ਰੂਰ ਕਰਿਆ ਕਰੋ ਜੀ। ਤਾਂ ਵੀਡੀਓ ਸ਼ੇਅਰ ਕਰ ਦਿਆ ਕਰੋ, ਪੇਜ ਨੂੰ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।